ਮਸ਼ਹੂਰ ਇੰਸਟਾਗ੍ਰਾਮਰ ਅਤੇ ਯੂਟਿਊਬਰ brown kudi, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੋ, ਤੇ ਬੀਤੇ ਦਿਨ ਤੋਂ ਉਸ ਦੀ ਇੱਕ ਪੋਸਟ ਜਿਹੜੀ ਇੰਸਟਾਗ੍ਰਾਮ ਉੱਤੇ ਪਾਈ ਹੋਈ ਆ, ਉਹ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਕਿਉਂਕਿ brown kudi ਉਸ ਪੋਸਟ ਦੇ ਵਿੱਚ ਉਸਨੇ ਵੀਡੀਓ ਦੇ ਥੱਲੇ ਜੋ ਕੈਪਸ਼ਨ ਲਿਖਿਆ, ਉਸ ਨੇ ਸਭ ਨੂੰ ਭਾਵੁਕ ਕਰ ਦਿੱਤਾ।
ਕਿਉਂਕਿ ਉਸਨੇ
ਪੋਸਟ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਲਿਖੀਆਂ ਜਿਸ ਨੂੰ ਸੋ ਦੇਖਣ ਤੋਂ ਬਾਅਦ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ। ਤੇ ਉਹ ਜਿਸ ਵੀਡੀਓ ਦੇ ਵਿੱਚ ਉਸਨੇ ਲਿਖਿਆ, ਉਸ ਦੇ ਵਿੱਚ ਉਹ ਰੋਂਦੀ ਨਜ਼ਰ ਆ ਰਹੀ ਆ, ਕਿਉਂਕਿ ਕੁਝ ਅਜਿਹੀਆਂ ਗੱਲਾਂ ਜੋ ਦਿਲ ਨੂੰ ਛੂਹ ਜਾਣ ਵਾਲੀਆਂ ਉਸਨੇ ਲਿਖੀਆਂ। ਲੋਕਾਂ ਦੇ ਵੱਲੋਂ ਲਗਾਤਾਰ ਉਸ ਨੂੰ ਸਰਾਹਿਆ ਵੀ ਜਾਂਦਾ, ਪਰ ਕੁਝ ਕੁ ਲੋਕਾਂ ਦੇ ਵੱਲੋਂ ਉਸ ਨੂੰ ਇੰਨੇ ਜ਼ਿਆਦਾ ਨੈਗੇਟਿਵ ਕਮੈਂਟ ਕੀਤੇ ਜਾਂਦੇ ਹਨ ਕਿ ਅੱਜ ਉਸਨੇ ਪੋਸਟ ਪਾ ਕੇ ਹਰੇਕ ਬੰਦੇ ਨੂੰ ਭਾਵੁਕ ਕਰ ਦਿੱਤਾ ਤੇ ਸੋਚਣ ਲਈ ਮਜਬੂਰ ਕਰ ਦਿੱਤਾ, ਕਿਉਂਕਿ ਆਪਣੀ ਮਿਹਨਤ ਦੇ ਦਮ 'ਤੇ ਇੱਥੋਂ ਤੱਕ ਆਉਣਾ ਬਹੁਤ ਵੱਡੀ ਗੱਲ ਹੁੰਦੀ ਆ ਤੇ ਇੱਕ ਕੁੜੀ ਦੀ ਜ਼ਿੰਦਗੀ ਦਾ ਇੱਕ ਕੁੜੀ ਨੂੰ ਹੀ ਪਤਾ ਹੁੰਦਾ ਉਸ 'ਤੇ ਕੀ ਬੀਤਦੀ ਆ। ਪਰ ਗਲਤ ਕਮੈਂਟ ਕਰਨ ਵਾਲਿਆਂ ਦੀ ਅੱਜ brown kudi ਨੇ ਕਲਾਸ ਲਾਈ ਆ ਤੇ ਵੀਡੀਓ ਦੇ ਵਿੱਚ ਉਹ ਰੋਂਦੀ ਨਜ਼ਰ ਆ ਰਹੀ ਆ। ਆਓ ਤੁਹਾਨੂੰ ਦੱਸਦੇ ਹਾਂ, ਉਸਨੇ ਲਿਖਿਆ ਹੈ ਕਿ ਕਦੇ-ਕਦੇ ਲੋਕ ਇੰਨੇ ਗਲਤ ਕਮੈਂਟ ਕਰਕੇ ਕਰਦੇ ਜਿਵੇਂ ਉਹਨਾਂ ਦੇ ਘਰ ਧੀ ਭੈਣ ਨਹੀਂ ਹੁੰਦੀ। ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ, ਆਪਣਾ ਕੰਮ ਕਰਦੀ ਹਾਂ ਬਸ, ਫਿਰ ਵੀ ਲੋਕ ਇੰਨੇ ਜੈਲਸ ਕਰਦੇ ਆ। ਮੇਰਾ ਕੀ ਕਸੂਰ ਜੇ ਮੇਰਾ ਡਿਵੋਰਸ ਹੋਇਆ? ਮੇਰੇ ਕੋਈ ਕੁੜੀ ਨਹੀਂ ਚਾਹੁੰਦੀ ਕਿ ਉਹਦਾ ਘਰ ਟੁੱਟੇ। ਮਾਂ ਮੇਰਾ ਮਾਂ ਬਾਪ ਨੇ ਮੈਨੂੰ ਸੰਭਾਲਿਆ ਨਹੀਂ ਹੁੰਦਾ ਤਾਂ ਕੁੜੀ ਦਾ ਦੂਜਾ ਵਿਆਹ ਕਰ ਦਿੰਦੇ ਆ। ਮੈਂ ਤਾਂ ਮਿਹਨਤ ਕਰਦੀ ਹਾਂ, ਆਪਣੇ ਦਮ 'ਤੇ ਇੱਥੋਂ ਤੱਕ ਆਈ ਹਾਂ। ਉੱਦਾਂ ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਫਿਰ ਲੋਕ ਗਲਤ ਬੋਲ ਕੇ ਫਿਰ ਲੋਕਾਂ ਨੂੰ ਗਲਤ ਬੋਲ ਕੇ ਕੀ ਮਿਲਦਾ? ਕੁੜੀ ਨੂੰ ਖੁੱਲ੍ਹ ਕੇ ਜੀਣ ਦਾ ਹੱਕ ਨਹੀਂ? ਮੈਂ ਵੈਸੇ ਬਹੁਤ ਸਟਰੋਂਗ ਆ, ਪਰ ਕਦੇ-ਕਦੇ ਪਾਣੀ ਸਿਰ ਤੋਂ ਉੱਪਰ ਹੋ ਜਾਂਦਾ, ਫਿਰ ਫੀਲ ਹੁੰਦਾ। ਹੱਦ ਆ ਲੋਕਾਂ ਦੀ, ਸਿੱਟਣ ਨੂੰ ਹੀ ਲੱਗੇ ਹੋਏ ਆ। ਬਾਕੀ ਜਿਹੜੇ ਸੋਚਦੇ ਆ ਕਿ ਮੈਂ ਡਿਵੋਰਸ ਤੋਂ ਬਾਅਦ ਖੁਸ਼ ਆ, ਰੱਬ ਉਹਨਾਂ ਦੀਆਂ ਧੀਆਂ ਭੈਣਾਂ ਦਾ ਵੀ ਡਿਵੋਰਸ ਕਰਵਾਵੇ, ਉਹਨਾਂ ਨੂੰ ਫਿਰ ਪਤਾ ਲੱਗੂ ਇੱਕ ਪਿਓ ਭਰਾ 'ਤੇ ਕੀ ਬੀਤਦੀ ਜਦ ਉਹ ਦਸ ਅੱਠ ਦਸ ਸਾਲ ਬਾਅਦ ਵਾਪਸ ਘਰ ਆਉਂਦੀ ਤੇ ਇੱਕ ਜਵਾਕ ਵੀ ਨਾਲ ਲੈ ਕੇ ਆਉਂਦੀ ਆ। ਤਾਂ ਇਹ ਪੋਸਟ ਆ ਜਿਹੜੀ brown kudi ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀ ਗਈ ਆ, ਤੇ ਕਿਉਂਕਿ ਲੋਕ ਉਸ ਨੂੰ ਦਿਨੋਂ ਦਿਨ ਬਹੁਤ ਜ਼ਿਆਦਾ ਗਲਤ ਬੋਲਦੇ ਆ ਤੇ ਗਲਤ ਬੋਲਣ ਕਰਕੇ ਕਦੇ-ਕਦੇ ਬੰਦਾ ਭਾਵੁਕ ਹੋ ਜਾਂਦਾ, ਤੇ ਅੱਜ ਭਾਵੁਕ ਹੋ ਕੇ ਉਸਨੇ ਪੋਸਟ ਪਾਈ ਆ ਜੋ ਕਿ ਲਗਾਤਾਰ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਤੇ ਲੋਕਾਂ ਦੇ ਵੱਲੋਂ ਜਿਹੜਾ ਉਸ ਨੂੰ ਗਲਤ ਕਮੈਂਟਬਾਜ਼ੀ ਕੀਤੀ ਜਾਂਦੀ ਆ, ਤੇ ਕੁਝ ਕੁ ਲੋਕ ਜਿਹੜੇ ਇਹੋ ਜਿਹੇ ਜਿਹੜੇ ਉਸ ਨੂੰ ਸਰਾਹੁੰਦੇ ਵੀ, ਉਸ ਦੇ ਕੰਮ ਨੂੰ ਸਰਾਹੁੰਦੇ ਆ ਤੇ ਲਗਾਤਾਰ ਆਪਣੇ ਸੰਘਰਸ਼ ਤੋਂ ਬਾਅਦ ਇੱਥੋਂ ਤੱਕ ਦਾ ਮੁਕਾਮ ਆ ਜਿਹੜਾ ਉਹ brown kudi ਨੇ ਹਾਸਲ ਕੀਤਾ ਤੇ ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ brown kudi ਦਾ ਨਾਮ ਹੈ। ਤੇ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਹੋਰ ਪੰਜਾਬੀ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਨੂੰ ਫੋਲੋ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।